ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅਮਨਦੀਪ ਹਸਪਤਾਲ ਵਿੱਚ ਡਾਕਟਰ ਸ਼ਸ਼ਾਂਕ ਨਾਲ ਕੈਂਸਰ ਦੇ ਇਲਾਜ ਵਿੱਚ ਹੋਈ ਤਰੱਕੀ। ਅਟਾਰੀ ਵਾਹਗਾ ਸਰਹੱਦ ਤੇ ਪਹੁੰਚੀ ਬਾਈਕ ਰੈਲੀ, ਬੀਐਸਐਫ ਵੱਲੋਂ ਕੀਤਾ ਗਿਆ ਸਵਾਗਤ। ਪੁਲਿਸ ਲਾਈਨ ਤਰਨਤਾਰਨ ਵਿਖੇ ਮਨਾਇਆ ਜਾਵੇਗਾ ਗਣਤੰਤਰ ਦਿਵਸ, ਆਖਿਆ ਡਿਪਟੀ ਕਮਿਸ਼ਨਰ ਤਰਨਤਾਰਨ ਰਾਹੁਲ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਨਦੀਪ ਹਸਪਤਾਲ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਡਾਕਟਰ ਸ਼ਸ਼ਾਂਕ, ਜੋ ਕਿ ਕੈਂਸਰ ਦੀਆਂ ਦੂਰਬੀਨ ਨਾਲ ਸਰਜਰੀਆਂ ਵਿੱਚ ਮਾਹਿਰ ਹਨ, ਨੇ ਕਾਫੀ ਮਹੱਤਵਪੂਰਨ ਯੋਗਦਾਨ ਦਿੱਤਾ ਹੈ। ਉਹ ਖਾਣੇ ਦੀ ਨਲੀ, ਵੱਡੀ ਅੰਤੜੀ, ਬੱਚੇਦਾਨੀ ਅਤੇ ਗੁਰਦੇ ਵਿੱਚ ਕੈਂਸਰ ਦੇ ਇਲਾਜ ਲਈ ਲੈਪਰੋਸਕੋਪਿਕ ਸਰਜਰੀਆਂ ਕਰਨ ਵਿੱਚ ਕਾਫੀ ਅਨੁਭਵੀ ਹਨ ਅਤੇ ਇਸ ਨਾਲ ਸ਼ੁੱਧਤਾ ਅਤੇ ਮਰੀਜ਼ਾਂ ਦੀ ਦੇਖਭਾਲ ਲਈ ਨਵੇਂ ਮਾਪਦੰਡ ਨਿਰਧਾਰਿਤ ਕੀਤੇ ਹਨ। ਇਸ ਮੌਕੇ ਡਾਕਟਰ ਅਵਤਾਰ ਸਿੰਘ ਨੇ ਕਿਹਾ ਕਿ ਡਾਕਟਰ ਸ਼ਸ਼ਾਂਕ ਦੀ ਮਿਨੀਮਲ ਇਨਵੇਸਿਵ ਕੈਂਸਰ ਸਰਜਰੀ ਵਿੱਚ ਮਾਹਿਰਤਾ ਨੇ ਪੰਜਾਬ ਦੇ ਕੈਂਸਰ ਰੋਗੀਆਂ ਲਈ ਉਮੀਦ ਦੀ ਕਿਰਨ ਜਗਾਈ ਹੈ। ਇਸ ਖੇਤਰ ਵਿੱਚ ਬਹੁਤ ਜ਼ਿਆਦਾ ਅਤੀ ਆਧੁਨਿਕ ਕੈਂਸਰ ਸਹੂਲਤਾਂ ਨਹੀਂ ਹਨ। ਇਹ ਉਹਨਾਂ ਦਾ ਯਤਨ ਹੈ ਕਿ ਉਹ ਮਰੀਜ਼ ਕੇਂਦਰਿਤ ਦੇਖਭਾਲ ਪ੍ਰਦਾਨ ਕਰਨ। ਉਹਨਾਂ ਦੇ ਯੋਗਦਾਨ ਨੇ ਕੈਂਸਰ ਦੀ ਦੇਖਭਾਲ ਨੂੰ ਬਦਲ ਦਿੱਤਾ ਹੈ, ਜਿਸ ਨਾਲ ਕਠਿਨ ਮਾਮਲਿਆਂ ਵਿੱਚ ਵੀ ਬਿਹਤਰ ਨਤੀਜੇ ਪ੍ਰਾਪਤ ਹੋ ਰਹੇ ਹਨ।
ਕੱਲੀ ਡਾਈਟ ਜਿਹੜੀ ਹੈ ਨਾ, ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ। ਜੇ ਮੈਨੂੰ ਅੱਜ ਕੈਂਸਰ ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੱਧਰ ਦੀ ਉੱਧਰ ਦੀਆਂ ਚੀਜ਼ਾਂ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾਂ, it's not like that. You have to undergo proper treatment. Proper treatment means ਜੇ ਸਰਜਰੀ ਚਾਹੀਦੀ ਹੈ, ਸਰਜਰੀ ਕਰਾਉਣੀ ਹੈ, ਕੀਮੋਥੈਰੇਪੀ ਚਾਹੀਦੀ ਹੈ, ਕੀਮੋਥੈਰੇਪੀ ਕਰਾਉਣੀ ਹੈ। ਜੇ ਤੁਹਾਡਾ ਕੈਂਸਰ ਇਮਿਊਨੋ ਸੈਂਸਿਟਿਵ ਹੈ, ਸਭ ਤੋਂ ਵਧੀਆ ਗੱਲ ਹੈ, ਇਮਿਊਨੋ ਸੈਂਸਿਟਿਵ ਹੈ ਤੇ ਫਿਰ ਇਮਿਊਨੋਥੈਰੇਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ। Diet is not curative. Diet ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਘਟ ਜਾਂਦੇ। ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ, ਨਾ ਕਿ ਪਿੱਛੇ ਜੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। It's not like that. So ਅੱਜ ਤੁਹਾਡੇ ਸ਼ਹਿਰ 'ਚ cancer clinics of America the help ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ। ਡਾਕਟਰ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਨੇ।
ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ। ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ, ਉਹ ਕੀਮੋਥੈਰੇਪੀ, ਇਮਿਊਨੋਥੈਰੇਪੀ, ਉਹ ਸਾਰਾ ਕੁਝ ਐਂਡ ਇਵਨ ਪੈਟ ਸਕੈਨ ਇੱਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ available. So now our patients don't need to go outside Amritsar. ਇੱਥੇ ਕੰਪਲੀਟ ਕੈਂਸਰ ਦੀ ਜਿਹੜੀ ਕਿਉਰ ਹੈਗੀ, ਉਹ ਇੱਥੇ ਅਵੇਲੇਬਲ।
ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ ਕੈਂਸਰ ਸਰਜਰੀ, ਜੋ ਕਿ ਅਸੀਂ ਲੈਪਰੋਸਕੋਪਿਕਲੀ, ਜੋ ਕਿ ਅਸੀਂ ਮਿਨੀਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ, ਉਸ ਤਰੀਕੇ ਨਾਲ ਕਰਦੇ ਆ, ਜਿਹਦੇ ਕਰਕੇ ਅਸੀਂ ਦੱਸਣਾ ਚਾਹ ਰਹੇ ਆ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਹਾਂ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ। ਇਹ ਅਮਨਦੀਪ ਹਸਪੀਟਲ ਦੇ ਵਿੱਚ, ਜੋ ਕਿ ਆਲਰੇਡੀ ਨੋਨ ਹੈ ਅਮਨਦੀਪ ਹਸਪੀਟਲ ਨਵੀਂ ਟੈਕਨੋਲੋਜੀ ਲਿਆਉਣ ਲਈ, ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹਸਪੀਟਲ ਦੇ ਵਿੱਚ ਕਰ ਰਹੇ ਹਾਂ।
ਭਾਰਤੀ ਤੱਟ ਰੱਖਿਅਕ ਦੇ ਉਣੰਜਵੇਂ ਸਥਾਪਨਾ ਦਿਵਸ ਦੇ ਜਸ਼ਨਾਂ ਦੇ ਹਿੱਸੇ ਵਜੋਂ ਭਾਰਤੀ ਤੱਟ ਰੱਖਿਅਕ ਬੜੇ ਮਾਣ ਨਾਲ ਸੈਂਟੀਨਲ ਆਫ the ਸੀ ਸਰਹੱਦ ਸੇ ਸਮੁੰਦਰ ਮੋਟਰਸਾਈਕਲ ਮੁਹਿੰਮ ਦੀ ਸ਼ੁਰੂਆਤ ਦਾ ਐਲਾਨ ਕੀਤਾ ਹੈ। ਇਸ ਇਤਿਹਾਸਿਕ ਸਮਾਗਮ ਨੂੰ inspector general Bhisham Sharma, P T M, T M, commander coast guard ਖੇਤਰ ਅਤੇ ਡਾਕਟਰ ਅਤੁਲ ਫੁਲਜ਼ਲੇ, inspector general B S F Punjab frontier ਨੇ ਬਾਈ ਜਨਵਰੀ ਨੂੰ ਅਟਾਰੀ ਬਾਰਡਰ ਅੰਮ੍ਰਿਤਸਰ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਬਾਈਕ ਰੈਲੀ ਦਾ ਆਯੋਜਨ Indian Coast Guard Air Station Daman ਵੱਲੋਂ ਕੀਤਾ ਗਿਆ। ਇਹ ਰੂਟ ਭਾਰਤ ਦੇ ਸਰਹੱਦੀ ਕਸਬਿਆਂ ਅਤੇ ਸ਼੍ਰੀ ਗੰਗਾਨਗਰ, ਬੀਕਾਨੇਰ, ਜੈਸਲਮੇਰ, ਜੋਧਪੁਰ, ਉਦੈਪੁਰ, ਵਡੋਦਰਾ, ਦਮਨ ਸਮੇਤ ਤਟਵਰਤੀ ਸ਼ਹਿਰਾਂ ਨੂੰ ਪਾਰ ਕਰੇਗੀ ਅਤੇ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਈਕੋਨਿਕ ਗੇਟਵੇ ਆਫ ਇੰਡੀਆ ਮੁੰਬਈ ਵਿਖੇ ਸਮਾਪਤ ਹੋਵੇਗੀ। ਇਹ ਮੁਹਿੰਮ ਦੇਸ਼ ਦੀਆਂ ਸਮੁੰਦਰੀ ਸਰਹੱਦਾਂ ਦੀ ਰਾਖੀ ਲਈ ਭਾਰਤੀ ਤੱਟ ਰੱਖਿਅਕਾਂ ਦੇ ਅਟੁੱਟ ਸਮਰਪਣ ਅਤੇ ਬਹਾਦਰੀ ਨੂੰ ਸ਼ਰਧਾਂਜਲੀ ਹੈ। ਸਰਕਾਰ ਦੇ ਅਨੁਸਾਰ ਰੈਲੀ ਦੌਰਾਨ ਫਿਟ ਇੰਡੀਆ ਮੂਵਮੈਂਟ, ਬੇਟੀ ਬਚਾਓ ਬੇਟੀ ਪੜਾਓ ਅਤੇ ਸਵੱਛ ਭਾਰਤ ਅਭਿਆਨ ਦੇ ਭਾਰਤ ਦੇ ਸੰਕਲਪ ਨੂੰ ਉਜਾਗਰ ਕੀਤਾ ਜਾਵੇਗਾ।
आज हम अटारी बॉर्डर पे इकट्ठित एकत्रित हुए हैं। फर्स्ट फरवरी को कोस्ट गार्ड डे मनाया जाएगा। इस उपलक्ष्य में हमने ये एक बाइक रैली का आयोजन किया है। ये बाइक रैली यहाँ अटारी बॉर्डर से स्टार्ट होके सरहद से समुद्र तक, गेटवे ऑफ इंडिया तक जाएगी। दो हज़ार तीन सौ किलोमीटर का डिस्टेंस ये रैली अगले दस दिन में पूरा करेगी, जिसमें हमारे बीस मोटरसाइकिल हैं और छब्बीस जवान हैं। रैली का जो उद्देश्य है, वो हमारे ऑनरेबल प्राइम मिनिस्टर की विजन को हिंटरलैंड में प्रोपेगेट करना है। एनवायरमेंटल प्रोटेक्शन, हर एक पेड़ माँ के नाम, स्वच्छ सागर सुरक्षित सागर, बेटी बचाओ बेटी पढ़ाओ and many other messages which the Government of India wants us to initiate। ये सभी मैसेजेस हमारी रैली, हमारे राइडर्स अपने रूट में अलग अलग इंस्टीट्यूशंस में, स्कूल में, कम्युनिटीज़ में जाके प्रोपेगेट करेंगे।
ये जो सरहद से समंदर तक का बाइक रैली है, Indian coast guard coast guard द्वारा आयोजित, उसका जो फ्लैग ऑफ है वो आज जे सी पी अटारी से हुआ, जिसमें आई जी श्री शर्मा कोस्ट गार्ड वो आए थे और हमने बी एस एफ के साथ मिलके यहाँ से रैली फ्लैग ऑफ हुई है। अ, हम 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 सब ने उनको बहुत सहयोग किया है और ये पहली बार ऐसा हुआ है पंजाब फ्रंटियर में जो बी एस एफ पंजाब फ्रंटियर ने कोस्ट गार्ड के साथ कोलैबोरेट करके, उनको पूरा सहयोग करके इस इस, इस रैली को फ्लैग ऑफ किया है और ये बहुत अच्छा कंसेप्ट है। सरहद से समंदर तक का जो बाइक बाइक रैली है, वो एक अ, एक अच्छा यूनिटी का अ, प्रतीक है।
ये जो आज का इवेंट है, सेंटिनल ऑफ सी, सरहद से समंदर, जिसे हम कर रहे हैं अटारी बॉर्डर से गेटवे ऑफ इंडिया की तरफ, तो ये आज फ्लैग ऑफ होके हम एक फरवरी दो हज़ार पच्चीस को गेटवे ऑफ इंडिया पहुंचेंगे। हम वेरियस बॉर्डर टाउन से होते हुए गुजरेंगे। उद्देश्य, गवर्नमेंट ऑफ इंडिया ने काफ़ी सारे इनिशिएटिव्स जो रखे हैं, जो बहुत सारे मैसेजेस हैं, हम ये आम आवाम तक पहुंचाना चाहते हैं, जैसे कि एनवायरनमेंट कंजर्वेशन। आप सभी जाते जानते हैं जिस तरीके का एनवायरनमेंट चेंज चल रहा है, तो उसके लिए हमें अपने एनवायरनमेंट को बचाना बहुत ही ज़रूरी है।
हम गेटवे ऑफ इंडिया मुंबई में इस राइड को ख़त्म करेंगे एक तारीख को, जो कि कोस्ट गार्ड का रेजिंग डे होता है उस दिन। और इस राइड का मेन उद्देश्य फिट इंडिया मूवमेंट, बेटी बचाओ बेटी पढ़ाओ और जो हमारे शहीद क्रांतिकारी रह चुके हैं, उन सब की याद में हम ये इस राइड को कर रहे हैं।
कितने किलोमीटर की?
अराउंड दो हज़ार किलोमीटर की ये राइड है। ट्रायम्फ मोटरसाइकिल्स हम आज यहाँ से वाघा बॉर्डर से हम स्टार्ट करेंगे।
ਇੰਡੀਅਨ ਕੋਸਟ ਗਾਰਡ ਯਾਨੀ ਕਿ ਭਾਰਤੀ ਤੱਟ ਰਕਸ਼ਕ ਦੇ ਉਣੰਜਵੇਂ ਸਥਾਪਨਾ ਦਿਹਾੜੇ ਦੇ ਮੌਕੇ ਅੱਜ ਅਟਾਰੀ ਸਰਹੱਦ ਤੋਂ ਇੱਕ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ। ਸਰਹੱਦ ਸੇ ਸਮੁੰਦਰ ਤੱਕ ਇਹ ਬਾਈਕ ਰੈਲੀ ਤੇਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਦਿਆਂ ਇੱਕ ਫਰਵਰੀ ਨੂੰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਸੰਦੇਸ਼ ਦਿੰਦੇ ਹੋਏ ਮੁੰਬਈ ਵਿਖੇ ਜਾ ਕੇ ਸੰਪੰਨ ਹੋਏਗੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਡਿਪਟੀ ਕਮਿਸ਼ਨਰ ਤਰਨਤਾਰਨ ਸ਼੍ਰੀ ਰਾਹੁਲ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੁਲਿਸ ਲਾਈਨ ਗਰਾਊਂਡ ਤਰਨਤਾਰਨ ਵਿਖੇ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਹਨ ਅਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਡੀਸੀ ਰਾਹੁਲ ਨੇ ਆਖਿਆ ਕਿ ਕੈਬਨਿਟ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਰਾਸ਼ਟਰੀ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਆਪਣਾ ਇਸ ਵਾਰ ਦਾ ਛੱਬੀ ਜਨਵਰੀ ਦਾ ਗਣਤੰਤਰਤਾ ਦਿਵਸ ਆਪਣੇ ਪੁਲਿਸ ਲਾਈਨ ਗਰਾਊਂਡ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਹ- ਹਰ ਵਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਉੱਥੇ ਅ, ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਮਾਨਯੋਗ ਖੇਤੀਬਾੜੀ ਅਤੇ ਪਸ਼ੂ ਪਾਲਣ ਅ, ਵਿਭਾਗ ਮੰਤਰੀ, ਪੰਜਾਬ ਸਰਕਾਰ, ਉਹ ਮੁੱਖ ਮਹਿਮਾਨ ਦੇ ਤੌਰ ਤੇ ਆਮਦ ਦੇਣਗੇ ਆਪਣੀ ਤੇ ਉਹਨਾਂ ਦੇ ਅ, ਨਾਲ ਜਿਹੜੇ ਕਿ ਬਾਕੀ ਸਾਰੇ ਅ, ਅ, ਪਤਵੰਤੇ ਸੱਜਣ, ਅ, ਕੋਈ ਅ, ਆਜ਼ਾਦੀ ਘੁਲਾਟੀਏ ਦੇ ਪਰਿਵਾਰ ਜਾਂ ਫਿਰ ਕੋਈ ਆਪਣੇ ਜਿਹੜੇ ਕਿ ਸ਼ਹੀਦ ਹੋਏ ਪਰਿਵਾਰਾਂ ਨੂੰ ਵੀ ਉੱਥੇ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਤੇ ਬਹੁਤ ਇੱਕ ਰੰਗਾਰੰਗ ਪ੍ਰੋਗਰਾਮ ਹੋਏਗਾ। ਮੈਂ ਆਸ ਕਰਦਾ ਕਿ ਜ਼ਿਲ੍ਹੇ ਦੇ ਅ, ਜਿੰਨੇ ਵੀ ਵਸਨੀਕ ਹੈ, ਉਸ ਇਸ ਪ੍ਰੋਗਰਾਮ 'ਚ ਆ ਕੇ ਸ਼ਿਰਕਤ ਦੇਣ ਤੇ ਜਿਹੜਾ ਆਪਣਾ ਗਣਤੰਤਰਤਾ ਦਿਵਸ ਅ, ਨੂੰ ਆਪਣਾ ਵੱਧ ਚੜ੍ਹ ਕੇ ਉਸ ਨੂੰ ਮਨਾਉਣ ਦੇ ਵਿੱਚ ਸਾਡੇ ਨਾਲ ਖੜ੍ਹੇ ਹੋਣ। ਸੁਰੱਖਿਆ ਦੀ ਜੀ ਪੁਲਿਸ ਦੀ ਤਰਫੋਂ, ਕਿਉਂਕਿ ਤੁਸੀਂ ਦੇਖ ਰਹੇ ਹੋ ਪੁਲਿਸ ਲਾਈਨ ਦੇ ਵਿੱਚ ਹੀ ਮਨਾਇਆ ਜਾ ਰਿਹਾ, ਤੇ ਪੂਰੇ ਪੁਖਤਾ ਸੁ- ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ।
ਛੱਬੀ ਜਨਵਰੀ, ਜਿਸ ਦਿਨ ਸਾਡਾ ਸੰਵਿਧਾਨ ਬਣਿਆ ਸੀ, ਉਸੇ ਤਹਿਤ ਛੱਬੀ ਜਨਵਰੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਤਰਨਤਾਰਨ ਪੁਲਿਸ ਲਾਈਨ ਵਿਖੇ ਮਨਾਇਆ ਜਾ ਰਿਹਾ ਹੈ। ਡਿਪਟੀ ਕਮਿਸ਼ਨਰ ਸ੍ਰੀ ਰਾਹੁਲ ਜੀ ਨੇ ਦੱਸਿਆ ਹੈ ਕਿ ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ ਹਨ। ਇਸ ਵਿੱਚ ਮੁੱਖ ਮਹਿਮਾਨ ਗੁਰਮੀਤ ਸਿੰਘ ਖੁੱਡੀਆਂ ਆਪਣੀ ਸ਼ਿਰਕਤ ਕਰਨਗੇ ਤੇ ਝੰਡਾ ਲਹਿਰਾਉਣਗੇ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, ਫਾਸਟਵੇ ਨਿਊਜ਼, ਤਰਨਤਾਰਨ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਸ਼੍ਰੀਮਤੀ ਜੋਤੀ ਬਾਲਾ ਨੇ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੇ ਗਏ ਹਿਊਮਨ ਸਮਗਲਿੰਗ ਐਕਟ ਦੋ ਹਜ਼ਾਰ ਬਾਰਾਂ ਅਤੇ ਪੰਜਾਬ ਟਰੈਵਲ ਪ੍ਰੋਫੈਸ਼ਨਲ ਰੈਗੂਲੇਸ਼ਨ ਐਕਟ ਤਹਿਤ ਵੱਖ-ਵੱਖ ਲਾਇਸੈਂਸੀ ਹੋਲਡਰਾਂ ਦੇ ਕੋਚਿੰਗ ਇੰਸਟੀਚਿਊਟ ਆਫ ਆਇਲਸ ਅਤੇ ਕੰਸਲਟੈਂਸੀ ਚਲਾਉਣ ਵਾਲਿਆਂ ਦੇ ਲਾਇਸੈਂਸ ਰੱਦ ਕੀਤੇ ਹਨ। ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਨੇ ਦੱਸਿਆ ਕਿ ਇਹਨਾਂ ਏਜੰਸੀਆਂ ਵੱਲੋਂ ਇਸ ਦਫ਼ਤਰ ਨੂੰ ਲਾਇਸੈਂਸ ਰੀਨਿਊ ਕਰਵਾਉਣ ਸੰਬੰਧੀ ਕੋਈ ਪ੍ਰਤੀ ਬੇਨਤੀ ਕੀਤੀ ਹੈ ਕਿ ਉਹਨਾਂ ਨੇ ਆਪਣਾ ਇਮੀਗ੍ਰੇਸ਼ਨ ਦਾ ਦਫ਼ਤਰ ਬੰਦ ਕਰ ਦਿੱਤਾ ਹੈ ਅਤੇ ਕੁਝ ਏਜੰਸੀਆਂ ਵੱਲੋਂ ਆਪਣਾ ਲਾਇਸੈਂਸ ਰੀਨਿਊ ਕਰਵਾਉਣ ਦੀਆਂ ਇੱਛਕ ਨਹੀਂ ਹਨ ਬਾਰੇ ਪ੍ਰਤੀ ਬੇਨਤੀ ਦਿੱਤੀ ਹੈ, ਜਿਸ ਦੇ ਆਧਾਰ ਤੇ ਇਹਨਾਂ ਦਾ ਲਾਇਸੈਂਸ ਰੱਦ ਕੀਤੇ ਗਏ ਹਨ। ਮੈਤਰੀ ਬੋਧ ਪਰਿਵਾਰ ਮਾਨਵਤਾ ਦੀ ਸੇਵਾ ਲਈ ਕਈ ਉਪਰਾਲੇ ਕਰ ਰਿਹਾ ਹੈ, ਜਿਸ ਦੇ ਤਹਿਤ ਮੈਤਰੀ ਬੋਧ ਪਰਿਵਾਰ ਅਤੇ Youth for Global Peace and Transformation ਵੱਲੋਂ ਸ਼੍ਰੀ ਵਿਨਾਇਕ ਨਿਸ਼ੁਲਕ ਪਾਠਸ਼ਾਲਾ ਨਜ਼ਦੀਕ ਯੂਨੀਵਰਸਿਟੀ ਵਿਖੇ ਠੰਡ ਨੂੰ ਦੇਖਦੇ ਹੋਏ ਵਿਦਿਆਰਥੀਆਂ ਵਿੱਚ ਕੰਬਲ ਵੰਡੇ ਗਏ। ਉਪਰੰਤ ਲਾਹੌਰੀ ਗੇਟ ਵਿਖੇ ਚਾਹ ਰਸ ਦੇ ਲੰਗਰ ਲਗਾਏ ਗਏ। ਇਸ ਮੌਕੇ ਰੋਜ਼ੀ, ਹਰਗੁਣ, ਉਪਾਸਨਾ, ਵਾਨੀ, ਸੋਨੀਆ ਚਾਵਲਾ, ਸੋਨੂ ਖੈਰਾ, ਕਿਰਨ ਸਹਿਗਲ, ਸਿੰਮੀ ਸ਼ਾਹੀ, ਵਿਨੇ ਕਪੂਰ ਸਮੇਤ ਮੈਂਬਰ ਮੌਜੂਦ ਸਨ।
मैं मैत्री रोज़ी, मैत्री बोध परिवार से। आज हम यहाँ पे एक स्कूल में आए हैं, एक ऐसे स्कूल में जहाँ पे एक बहुत गरीब वर्ग के बच्चे जो हैं, जिनको ये स्कूल फ्री पढ़ाई करा रहा है। और मैत्री बोध परिवार ने हमको ये सिखाया है, पूरा विश्व एक परिवार। सो आज हम अपने घरों से बाहर निकल के पूरे विश्व को एक परिवार रूपी देखते हुए, जहाँ पे जिस चीज़ की ज़रूरत है उस चीज़ को प्रोवाइड करते हुए आज हम ब्लैंकेट डिस्ट्रीब्यूशन करने के लिए श्री विनायक स्कूल पहुँचे हैं।
और यहाँ पे आके बहुत अच्छा लगा। इस सत्य को जीना, निस्वार्थ सेवा को जीते हुए आज बहुत आनंद को एक्सपीरियंस कर रहे हैं, क्योंकि मैत्री बोध परिवार के जो संस्थापक हैं मैत्रेय दादा श्री जी, वो हमें यही सिखा रहे हैं कि जहाँ पे जिस भी चीज़ की ज़रूरत है, वहाँ पर आप मानवता की सेवा के लिए पहुँचे। तो आज हम यहाँ पर पहुँचे हैं और स्कूल से आज स्कूल में आकर बहुत अच्छा लगा और ये अपने निस्वार्थ कार्य को करते हुए आज बहुत आनंद को अनुभव करें।
सो पहली बात, आज इधर सारी यूथ इकट्ठी हुई है। दो इंटर यूथ ऑर्गेनाइजेशंस, शक्ति शिक्षा और वाई जी पी टी इंडिया, आज इस स्कूल में आए हैं एंड हमने इतनी ज़्यादा ठंड में हमने ओवर सिक्सटी ब्लैंकेट्स डोनेट किए हैं। आज हम इधर के क्लासरूम्स में घूमे एंड इधर के बच्चों को, जो प्योर गुरुकुल सिस्टम से पढ़ाई करते हैं, एजुकेट हो रहे हैं, इनको देख के हमें इतना अच्छा लगा। पूरे इंडिया में मतलब मैंने ऐसा कभी नहीं देखा है कहीं पे भी कि इस सिस्टम के साथ बच्चे जान लगा के एजुकेट हो रहे हैं एंड हमें बहुत अच्छा लगा। ये ये one of the best experience मैं बोलूँगी शक्ति शिक्षा का था।
ਸੋ ਨਮ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ। और मेरा नाम उपासना है। मैं टीम वाई जी पी टी से आज अ, विनायक पाठशाला में आई हूँ और यहाँ पर निःशुल्क बच्चों को शिक्षा दी जाती है। यहाँ पर कुछ ऐसे बच्चे हैं अ, जिन्हें स्कूल ही खाना दे रहा है और स्कूल ही उनकी पढ़ाई में योगदान दे रहा है, उन्हें पढ़ा रहा है और उन्हें जो भी डेली रूटीन की चीज़ें चाहिए होती है, वो स्कूल प्रोवाइड कर रहा है। और आज हमें यहाँ यहाँ पर हम Y G P T M B P शक्ति शिक्षा की तरफ से हम बहुत सारे यहाँ पे थोड़ा क- कंबल वितरण समारोह करने आए हैं, ब्लैंकेट डिस्ट्रीब्यूशन ड्राइव हम करने आए हैं। बच्चों के साथ हमने टाइम स्पेंड किया, बहुत अच्छा लगा। आपको पता है, नॉर्थ की साइड पे बहुत ज़्यादा सर्दी है और इतनी सर्दियाँ हैं कि रात को अगर हम निकलते हैं तो कुछ लोग ठिठुर रहे होते हैं सड़कों पे। और ये हमारे पूरे ऑल ओवर पंजाब में ये एक्टिविटी आज के दिन की जा रही है। जलंधर, लुधियाना, चंडीगढ़, अमृतसर भी उसमें से एक पार्ट है और पूरे पंजाब में हम अलग अलग एरियाज़ में जहाँ पर हमें लग रहा है ज़रूरतमंद हैं, हम उन्हें ब्लैंकेट डिस्ट्रीब्यूट कर रहे हैं। और ये नए आप यूथ देख रहे हैं, यूथ कितना कितनी हुम हुमा के हमारे साथ इकट्ठा हुआ और अभी काफ़ी लोग हैं जो रास्ते में पहुंच नहीं पाए हैं, बट यूथ जब इकट्ठा होता है, उसकी एनर्जीज जब साथ में हम जुड़ के करते हैं, वो कार्य बहुत एक सक्सेसफुल तरह से हमारे सामने आता है। और आज यहाँ पर आकर हमें बहुत अच्छा महसूस हो रहा है।
मैं स्वास्तिका हूँ और मैं शक्ति शिक्षा ऑर्गेनाइजेशन की को फाउंडर हूँ और आज वाई जी पी टी साथ काम करके मेरे को one of the best experience मेरा आज तक रहा। जिस तरह से बच्चे पढ़ते हैं, जो उनकी अ, उसे कहते हैं, जो उनकी वेल बीइंग है, उस पर जिस तरह से ध्यान दिया जाता है, सारा खाना पीना, उनका रहना और सारी चीज़ों का इंतज़ाम स्कूल अपनी तरफ से करता है। और जिस वे से उन्हें पढ़ाया जाता है, उनको पोएम्स के थ्रू सारे मैनर्स, सारे एटिकेट्स याद करवाए जाते हैं। प्लस जो इनका गुरुकुल सिस्टम से जो पढ़ाई होती है, वो आज का बेस्ट पार्ट था।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਰਾਜਾਤਾਲ ਤੋਂ ਬਿਕਰਮ ਸਿੰਘ ਨੂੰ ਚਾਰ ਪੀ ਐਕਸ ਪੰਜ ਸਟਰੋਂਗ ਤੀਹ ਬੋਰ ਪਿਸਟਲ ਅਤੇ ਚਾਰ ਮੈਗਜ਼ੀਨ ਸਮੇਤ ਗ੍ਰਿਫਤਾਰ ਕੀਤਾ ਗਿਆ, ਜਿਸ ਸੰਬੰਧੀ ਥਾਣਾ ਘਰਿੰਡਾ ਵਿਖੇ ਮੁਕੱਦਮਾ ਅਸਲਾ ਐਕਟ ਤਹਿਤ ਦਰਜ ਕੀਤਾ ਗਿਆ।
ਉਕਤ ਦੋਸ਼ੀ ਕੋਲੋਂ ਪੁੱਛਗਿੱਛ ਦੌਰਾਨ ਫਾਰਵਰਡ ਅਤੇ ਬੈਕਵਰਡ ਲਿੰਕ ਨੂੰ ਖੰਗਾਲਿਆ ਗਿਆ। ਉਕਤ ਗ੍ਰਿਫਤਾਰ ਦੋਸ਼ੀ ਕੋਲੋਂ ਪੁੱਛਗਿੱਛ ਜਾਰੀ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਰੋਜ਼ਾਨਾ ਲੱਖਾਂ ਯਾਤਰੀ ਆਉਂਦੇ ਹਨ ਅਤੇ ਅੰਮ੍ਰਿਤਸਰ ਦੇ ਵੱਖ-ਵੱਖ ਇਤਿਹਾਸਿਕ ਸਥਾਨਾਂ ਨੂੰ ਦੇਖ ਉਥੋਂ ਦੀਆਂ ਯਾਦਾਂ ਆਪਣੇ ਨਾਲ ਕੈਮਰੇ ਵਿੱਚ ਕੈਦ ਕਰਕੇ ਲੈ ਜਾਂਦੇ ਹੋਣਗੇ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਅੰਮ੍ਰਿਤਸਰ ਦੀ ਸੁੰਦਰਤਾ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜੇ ਹਾਲਾਤ ਨੇ। ਸਾਰੇ ਅੰਮ੍ਰਿਤਸਰ ਵਿੱਚ ਜਿੱਥੇ ਮਰਜ਼ੀ ਜਾਓ, ਤੁਹਾਨੂੰ ਸੜਕਾਂ 'ਚ ਟੋਏ ਹੀ ਟੋਏ ਮਿਲਣਗੇ। ਸਾਡੀ ਟੀਮ ਨੇ ਐਲੀਵੇਟਿਡ ਰੋਡ ਦੇ ਉਸ ਹਿੱਸੇ ਦਾ ਦੌਰਾ ਕੀਤਾ ਜੋ ਭੰਡਾਰੀ ਪੁਲ ਨਾਲ ਲੱਗਦਾ ਹੈ, ਜਿੱਥੇ ਸੜਕ ਟੁੱਟੀ ਹੋਈ ਮਿਲੀ। ਭੰਡਾਰੀ ਪੁਲ ਨੂੰ ਸ਼ਹਿਰ ਦਾ ਦਿਲ ਆਖਿਆ ਜਾਂਦਾ ਹੈ। ਇਸ ਰਸਤੇ ਰੋਜ਼ਾਨਾ ਲੱਖਾਂ ਲੋਕ ਲੰਘਦੇ ਹਨ, ਪਰ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਕੁੱਲ ਮਿਲਾ ਕੇ ਸ਼ਹਿਰ ਦਾ ਵਿਕਾਸ ਰੱਬ ਆਸਰੇ ਹੈ।
ਮੈਂ ਰੋਜ਼ ਭੰਡਾਰੀ ਪੁਲ ਤੋਂ ਦੋ ਤਿੰਨ ਵਾਰੀ ਲੰਘਦਾ ਅਤੇ ਵਾਪਸ ਆਉਂਦਾ, ਪਰ ਉੱਥੇ ਕਈ ਜਗ੍ਹਾ ਮੈਂ ਦੇਖਿਆ ਕਿ ਪੈਚ ਵਰਕ ਹੋਇਆ ਔਰ ਕੁਛ ਸੜਕਾਂ ਕਰੈਕ ਵੀ ਹੋਈਆਂ ਨੇ। ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਅੰਮ੍ਰਿਤਸਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਠੀਕ ਕੀਤਾ ਜਾਵੇ, ਕਿਉਂਕਿ ਸਰ ਜਿਹੜੇ ਸਾਡੇ ਇੰਟਰਨੈਸ਼ਨਲ ਯਾਤਰੂ ਆਉਂਦੇ ਨੇ, ਯਾਤਰੂ ਅੰਮ੍ਰਿਤਸਰ ਨੂੰ ਪਵਿੱਤਰ ਨਗਰੀ ਨੂੰ ਵੇਖਦੇ ਨੇ, ਪਰ ਇਹਨਾਂ ਦੇ ਵਿੱਚ ਜੇਕਰ ਅਸੀਂ ਦੇਖੀਏ ਵੀ ਸੜਕਾਂ ਟੁੱਟੀਆਂ ਨੇ ਜਾਂ ਸਾਈਡਾਂ 'ਤੇ ਗੰਦ ਪਿਆ ਹੈ, ਉਹਨਾਂ ਚੀਜ਼ਾਂ ਨੂੰ ਵੇਖ ਕੇ ਨਾ ਬੜਾ ਮਨ ਦੁਖੀ ਹੁੰਦਾ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਠੀਕ ਕੀਤਾ ਜਾਵੇ ਤਾਂ ਜੋ ਸਾਡੇ ਨੈਸ਼ਨਲ ਇੰਟਰਨੈਸ਼ਨਲ ਟੂਰਿਸਟ ਆਉਂਦੇ ਨੇ, ਉਹ ਉਹਨਾਂ ਨੂੰ ਇਹ ਬੁਰਾ ਨਾ ਲੱਗੇ। ਔਰ ਸਾਫ਼ ਸੁਥਰੀਆਂ ਸੜਕਾਂ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦੇ ਵਿੱਚ ਜੋ ਵੀ ਪੈਚ ਵਰਕ ਹੋਇਆ, ਉਹ ਪੈਚ ਵਰਕ ਦੀ ਜਗ੍ਹਾ 'ਤੇ ਇਹਨਾਂ ਨੂੰ ਨਵੀਆਂ ਸੜਕਾਂ ਬਣਾਉਣੀਆਂ ਚਾਹੀਦੀਆਂ। ਸਮਾਰਟ ਸਿਟੀ ਹੈ, ਪਰ ਮੈਨੂੰ ਲੱਗਦਾ ਵੀ ਕਾਗਜ਼ਾਂ 'ਚ ਆ, ਹੋਇਆ ਕੰਮ ਬਹੁਤ ਹੋਇਆ, ਪਰ ਅਜੇ ਵੀ ਕੰਮ ਰਹਿੰਦਾ ਬੜਾ, ਜਿੱਥੇ ਕਿ ਸਰਕਾਰ ਨੂੰ ਚਾਹੀਦਾ ਇਹਨੂੰ ਸਪੈਸ਼ਲ ਫੰਡ ਦੇ ਕੇ ਅਤੇ ਨਵੇਂ ਸਿਰੇ ਤੋਂ ਸੜਕਾਂ ਬਣਾ ਕੇ ਉਹਨਾਂ ਦੇ ਪਲੱਸ ਜਿਹੜੇ ਨਿਸ਼ਾਨ ਨੇ ਟਰੈਫਿਕ ਦੇ ਉਹ ਲਗਾਏ ਜਾਣ ਔਰ ਆਉਣ ਜਾਣ ਵਾਲੀ ਜਿਹੜੀ ਪਬਲਿਕ ਆ ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਟਰੈਫਿਕ ਦੇ ਵਿੱਚ ਪੂਰਾ ਕੰਟਰੋਲ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਟਰੈਫਿਕ ਨੂੰ ਕੰਟਰੋਲ ਕਰਨ ਵਿੱਚ ਪੂਰਾ ਸਹਿਯੋਗ ਕਰ ਰਿਹਾ, ਪਰ ਹੋਰ ਵੀ ਇਹਨੂੰ ਆਪਾਂ ਬਿਹਤਰ ਬਣਾ ਸਕਦੇ ਹਾਂ। ਔਰ ਸਰਕਾਰ ਨੂੰ ਅਪੀਲ ਹੈ ਵੀ ਇਸ ਪ੍ਰਤੀ ਧਿਆਨ ਦਿੱਤਾ ਜਾਵੇ ਔਰ ਇਸ ਪ੍ਰਤੀ ਫੰਡ ਦਿੱਤੇ ਜਾਣ ਤਾਂ ਜੋ ਨਵੀਆਂ ਸੜਕਾਂ ਬਣ ਸਕਣ, ਸਫਾਈ ਦਾ ਪ੍ਰੋਪਰ ਪ੍ਰਬੰਧ ਹੋ ਸਕੇ।
ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਜਗ੍ਹਾ ਜਗ੍ਹਾ ਤੋਂ ਟੁੱਟੀਆਂ ਹੋਈਆਂ ਨੇ ਜਾਂ ਤਾਂ ਫਿਰ ਗਾਂਢੇ ਤੋਪੇ ਕੀਤੇ ਹੋਏ ਨੇ। ਗਾਂਢੇ ਤੋਪੇ ਕਹਿਣ ਦਾ ਮਤਲਬ ਕਿ ਪੈਚ ਵਰਕ ਕੀਤਾ ਹੋਇਆ ਹੈ। ਸੜਕਾਂ ਦੇ ਬੁਰੇ ਹਾਲ ਨੇ। ਸੋ ਜੇਕਰ ਨਗਰ ਨਿਗਮ, ਪੀਡਬਲਯੂਡੀ, ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਰਲ ਕੇ ਵੀ ਸ਼ਹਿਰ ਦੀਆਂ ਸੜਕਾਂ ਹੀ ਨਹੀਂ ਸਵਾਰ ਸਕਦੇ, ਤਾਂ ਫਿਰ ਕੀ ਲੋੜ ਹੈ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖਣ ਦਾ?
ਸੋ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ ਤੇ ਪੀਡਬਲਯੂਡੀ ਸਾਰੇ ਮਿਲ ਕੇ ਇਸ ਵੱਲ ਧਿਆਨ ਦੇਣਗੇ ਤਾਂ ਜੋ ਰਾਹਗੀਰਾਂ ਤੇ ਉਹਨਾਂ ਦੇ ਵਾਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਅੰਮ੍ਰਿਤਸਰ ਤੋਂ Vijay Kumar, Fastway news.
P O staff incharge A S I Harish Kumar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਥਾਣਾ ਇਸਲਾਮਾਬਾਦ ਅੰਮ੍ਰਿਤਸਰ ਵਿੱਚ ਭਗੌੜੇ ਦੋਸ਼ੀ ਬਲਰਾਜ ਸਿੰਘ ਉਰਫ ਬਾਜਾ ਨੂੰ ਕਾਬੂ ਕੀਤਾ ਗਿਆ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਲਿਸ ਗੋਪੀ, ਸਨ of Sarup Singh, R O ਪਿੰਡ ਹੈਗਾ ਕੁਮਾਰਕੇ, ਇਹ ਥਾਣਾ ਲੋਪੋਕੇ ਨ- ਦਿਹਾਤੀ ਦਾ ਪਿੰਡ ਹੈ ਜੀ। ਇਹਦੇ ਇਹਦੇ ਵਿੱਚ ਇਹ- ਇਹਦੀ ਰਿਹਾਇਸ਼ ਹੈ ਜੀ ਤੇ ਬਾਅਦ ਅਦਾਲਤ ਸ਼੍ਰੀ ਪਰਮਿੰਦਰ ਸਿੰਘ ਏ ਸੀ ਜੀ ਐਮ ਜੱਜ ਸਾਹਿਬ ਨੇ ਉਹਨਾਂ ਦੀ ਕੋਰਟ ਦੇ ਵਿੱਚੋਂ ਇਹ ਮੁਕੱਦਮਾ ਨੰਬਰ ਦੋ ਸੌ ਉੱਨੀ ਡੇਟਡ ਸੱਤ ਗਿਆਰਾਂ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈ ਪੀ ਸੀ, ਥਾਣਾ ਕੋਤਵਾਲੀ ਦਾ ਮੁਕੱਦਮਾ, ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਤਿੰਨ ਅੱਠ ਜ਼ੀਰੋ ਦੋ ਹਜ਼ਾਰ ਚੌਵੀ। ਇਹਦੇ ਤੇ ਇੱਕ ਦੂਸਰਾ ਪਰਚਾ ਕੋਤਵਾਲੀ ਥਾਣੇ ਦੇ ਵਿੱਚ ਦਰਜ ਹੈ। ਉਹ ਬਾਅਦ ਅਦਾਲਤ ਸ਼੍ਰੀ ਰਵਨੀਤ ਕੌਰ ਬੇਦੀ ਮੈਡਮ ਨੇ ਜੇ ਐਮ ਆਈ ਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਬੱਤੀ ਡੇਟਡ ਪੰਜ ਤਿੰਨ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈ ਪੀ ਸੀ, ਉਹ ਤ- ਥਾਣਾ ਕੋਤਵਾਲੀ ਦਾ ਹੀ ਮੁਕੱਦਮਾ, ਉਹਦੇ ਵਿੱਚ ਪੀਓ ਸੀ, ਉਹਦੀ ਪੀਓ ਡੇਟ ਹੈਗੀ ਤੇਈ ਤਿੰਨ ਦੋ ਹਜ਼ਾਰ ਤੇਈ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਏਡੀਜੀਪੀ ਟ੍ਰੈਫਿਕ ਏਐਸ ਰਾਏ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ ਹੇਠ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਰਹਿਨੁਮਾਈ ਹੇਠ ਨੈਸ਼ਨਲ ਰੋਡ ਸੇਫਟੀ ਮਹੀਨਾ ਦੋ ਹਜ਼ਾਰ ਪੱਚੀ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੁੱਖ ਰੱਖਦਿਆਂ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਰੰਧਾਵਾ ਅਤੇ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਅਤੇ ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ ਨਾਲ ਸਾਂਝਾ seminar Khalsa College of Engineering and Technology Amritsar ਵਿਖੇ ਆਯੋਜਿਤ ਕੀਤਾ ਗਿਆ। ਇਸ ਮੌਕੇ ਐਸਆਈ ਦਲਜੀਤ ਸਿੰਘ ਵੱਲੋਂ ਬੱਚਿਆਂ ਨੂੰ ਸੈਮੀਨਾਰ ਦੌਰਾਨ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਮੈਡਮ ਆਕਾਂਸ਼ਾ ਮਹਾਵਰੀਆ, ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ, doctor Manju Bala director, doctor Ripin Kohli human value cell incharge, doctor Jasjeevan Singh ਸਮੇਤ ਮੈਂਬਰ ਮੌਜੂਦ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਗੋਲਬਾਗ ਸਟੇਡੀਅਮ ਵਿਖੇ ਪਹੁੰਚੇ ਕੌਂਸਲਰ ਵਿਕਾਸ ਸੋਨੀ, ਖਿਡਾਰੀਆਂ ਨੂੰ ਵੰਡੀਆਂ ਖੇਡ ਕਿੱਟਾਂ।
ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੋਲਬਾਗ ਸਟੇਡੀਅਮ ਵਿਖੇ councillor Vikas Soni, Sports Authority of India ਵੱਲੋਂ ਮਿਲੀਆਂ ਕਿੱਟਾਂ ਵਿਦਿਆਰਥੀਆਂ ਵਿੱਚ ਵੰਡੀਆਂ ਗਈਆਂ ਅਤੇ ਬ੍ਰੌਂਜ਼ ਮੈਡਲ ਜੇਤੂ ਨੌਜਵਾਨ ਨੂੰ ਵਧਾਈ ਵੀ ਦਿੱਤੀ ਗਈ। ਇਸ ਮੌਕੇ ਸੋਨੂ ਪਹਿਲਵਾਨ, ਬੰਟੀ ਪਹਿਲਵਾਨ, ਸੋਮ ਪਹਿਲਵਾਨ ਸਮੇਤ ਪਹਿਲਵਾਨ ਮੌਜੂਦ ਸਨ।
ਸੋ ਅੱਜ ਗੋਲਬਾਗ ਸਟੇਡੀਅਮ 'ਚ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਤਿਆਰ ਹੋ ਰਹੀ ਹੈ, ਸਾਡੇ ਬੰਟੀ ਪਹਿਲਵਾ- ਪਹਿਲਵਾਨ ਜੀ, ਸੋਨੂ ਪਹਿਲਵਾਨ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਸੋਹਨ ਪਹਿਲਵਾਨ, ਜਿਨ੍ਹਾਂ ਦੀ ਮੈਂ ਸਮਝਦਾ ਅੰਮ੍ਰਿਤਸਰ ਸ਼ਹਿਰ ਸ਼ਹਿਰ ਨੂੰ ਬਹੁਤ ਵੱਡੀ ਦੇਣ ਆ, ਖਾਸ ਕਰਕੇ ਪਹਿਲਵਾਨੀ 'ਚ ਬੱਚਿਆਂ ਨੂੰ ਔਰ ਯੂਥ ਵਾਲਿਆਂ ਨੂੰ। ਅੱਜ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਹੈ ਔਰ ਬੱਚਿਆਂ ਨੂੰ ਸਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਜਿਹੜੀ ਕਿੱਟਾਂ ਆਉਂਦੀਆਂ, ਅੱਜ ਅਸੀਂ ਕਿੱਟਾਂ ਵੀ ਵੰਡੀਆਂ। ਉਸ ਦੇ ਨਾਲ ਹੀ ਸਾਡੇ ਭਰਾ ਨੇ ਉਹਨਾਂ ਦਾ ਬੇਟਾ ਸੈਮ ਜਿਹੜਾ ਬ੍ਰੌਂਜ਼ ਮੈਡਲ ਜਿੱਤ ਕੇ ਅੱਜ ਆਇਆ, ਉਹਨੂੰ ਅਸੀਂ ਵਧਾਈ ਵੀ ਦਿੱਤੀ ਹੈ। ਸੋ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਔਰ ਖਾਸ ਕਰਕੇ ਆਪਣੇ ਵੀਰ ਆ ਬੰਟੀ ਜੀ ਖੜ੍ਹੇ ਨੇ, ਸਾਰੇ ਜਿੰਨੇ ਸਾਡੇ ਕੋਚ ਨੇ ਜਿਹੜੇ ਬੱਚਿਆਂ ਨੂੰ ਤਿਆਰ ਕਰ ਰਹੇ ਨੇ।
ਹਾਂਜੀ, ਅੱਜ ਸਾਡੇ ਵਿਕਾਸ ਸੋਨੀ ਜੀ, ਸੋਨੀ ਸਾਹਿਬ ਜੋ ਗੋਲਬਾਗ ਸਟੇਡੀਅਮ 'ਚ ਉਹਨਾਂ ਨੇ ਸੱਦਿਆ ਸੀ। ਸਾਡਾ ਭਤੀਜਾ, ਮੇਰਾ ਭਤੀਜਾ ਜੀ ਸੈਮ, ਜਿਹਦੇ ਬ੍ਰੌਂਜ਼ ਮੈਡਲ ਆਇਆ ਇੰਟਰਵਰਸਿਟੀ 'ਚੋਂ, ਸਾਡੇ ਬੰਟੀ ਪਹਿਲਵਾਨ ਜੀ, ਸਾਡੇ ਸੋਹਣ ਬੀ ਐ ਸਾਹਿਬ, ਉਹਨਾਂ ਦਾ ਸਵਾਗਤ, ਵਿਕਾਸ ਜੀ ਦਾ ਸਵਾਗਤ ਕੀਤਾ।
ਲੋਕ ਭਲਾਈ ਲਈ ਸ਼ਿਵਾਲਾ ਗੰਗਾ ਰਾਮ ਚੈਰੀਟੇਬਲ ਹਸਪਤਾਲ, ਬਾਜ਼ਾਰ ਸਿਰਕੀ ਬੰਦਾ, ਅੰਮ੍ਰਿਤਸਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਮੰਦਿਰ ਟਰਸਟ ਦੇ ਮੁਖੀ ਅਤੇ ਅਧਿਕਾਰੀਆਂ ਨੇ ਰਿਬਨ ਕੱਟ ਕੇ ਹਸਪਤਾਲ ਦਾ ਉਦਘਾਟਨ ਕੀਤਾ। ਇਹ ਹਸਪਤਾਲ ਕਿਫਾਇਤੀ ਕੀਮਤਾਂ ਤੇ ਉੱਚ ਗੁਣਵੱਤਾ ਵਾਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰੇਗਾ। ਹਸਪਤਾਲ ਵਿੱਚ ਆਧੁਨਿਕ ਡਾਕਟਰੀ ਸਹੂਲਤਾਂ ਅਤੇ ਤਜਰਬੇਕਾਰ ਡਾਕਟਰਾਂ ਦੀ ਟੀਮ ਉਪਲਬਧ ਹੋਵੇਗੀ। ਇਸ ਦਾ ਮੁੱਖ ਉਦੇਸ਼ ਆਮ ਲੋਕਾਂ ਨੂੰ ਕਿਫਾਇਤੀ ਦਰਾਂ ਤੇ ਬਿਹਤਰ ਸਿਹਤ ਸਹੂਲਤਾਂ ਪ੍ਰਦਾਨ ਕਰਨਾ ਹੈ। ਇਸ ਮੌਕੇ ਤੇ ਹਵਨ ਯੱਗ ਕੀਤਾ ਗਿਆ। ਤੁਲਸੀਦਾਸ ਮੰਦਿਰ ਤੋਂ ਸ਼ਰਧਾਲੂ ਮਨੋਹਰ ਲਾਲ, ਸ਼ੇਰਾਂਵਾਲਾ ਗੇਟ ਵਾਲੇ ਪਵਨ ਸਾਬੂ, ਧਰਮਪਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਸ਼ਿਵਾਲਾ ਗੰਗਾ ਰਾਮ ਚੈਰੀਟੇਬਲ ਟਰਸਟ ਤੋਂ ਨਰ ਸੇਵਾ ਨਾਰਾਇਣ ਸੇਵਾ, ਅੱਜ ਦੂਸਰਾ ਕਦਮ ਇਹਦੇ ਉੱਤੇ ਇਹ ਹੋਇਆ ਕਿ ਇਹ ਏਰੀਆ ਵੱਡਾ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਹੋਰ ਨਈ ਡਿਵੈਲਪਮੈਂਟ ਨਾਲ ਲਿਆਈ ਜਾ ਰਹੀ। ਇਹ ਹਸਪੀਟਲ ਆਲਰੇਡੀ ਦਸ ਸਾਲਾਂ ਤੋਂ ਚੱਲ ਰਿਹਾ ਸੀ, ਹੁਣ ਇਹਦੇ ਵਿੱਚ ਇੱਕ ਹੋਰ ਪਲੱਸ ਪੁਆਇੰਟ ਹੋ ਗਿਆ।
ਕੀ ਹੋਇਆ ਜੀ?
ਹੁਣ ਇਹਦੇ ਵਿੱਚ ਪਲੱਸ ਪੁਆਇੰਟ ਇਹ ਹੋਏਗਾ ਕਿ ਨੈਕਸਟ ਇਨਡੋਰ ਦਾ ਸਿਸਟਮ ਇਹਦੇ ਵਿੱਚ ਲਿਆਇਆ ਜਾ ਰਿਹਾ, ਮੈਡੀਸਨ ਦਾ ਕੰਮ ਲਿਆਇਆ ਜਾ ਰਿਹਾ ਔਰ ਹੋਰ ਕੋਈ ਵੀ ਸੇਵਾ ਜਿਹੜੀ ਕਿ ਮੈਡੀਕਲ ਦੇ ਰਿਲੇਟਡ ਹੋਏਗੀ, ਉਹਦੇ ਉੱਤੇ ਅਸੀਂ ਵਿਚਾਰ ਕਰਕੇ ਉਹਨੂੰ ਪਲੱਸ ਕਰਾਂਗੇ।
ਕਿਹੜੀ ਕਿਹੜੀ?
ਸਰ, ਅੱਜ ਅਸੀਂ ਮੂਰਤ ਕੀਤਾ ਵਾ ਜਨ ਕਲਿਆਣ ਵਾਸਤੇ ਹਸਪੀਟਲ ਦਾ। ਇਹਦੇ ਵਿੱਚ ਸਾਡੇ ਕੋਲ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਸ਼ੈਂਟ ਆਉਂਦਾ ਵਾ, ਉਹਦੇ ਵਾਸਤੇ ਫ੍ਰੀ ਟਰੀਟਮੈਂਟ ਹੈ। ਬੜੇ ਨੋਮੀਨਲ ਚਾਰਜਿਸ ਦੇ ਉੱਪਰ ਅਸੀਂ ਉਹ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਹਰ ਬੰਦੇ ਵਾਸਤੇ। ਔਰ ਇਹ ਜਿਹੜਾ ਹੈਗਾ ਵਾ, ਇਹ ਸਵਾਸਥ ਸਵਾਸਥ ਕੇਂਦਰ ਹੈਗਾ ਵਾ ਸਾਰਿਆਂ ਦੇ ਵਾਸਤੇ ਅਤੇ ਅਸੀਂ ਕਾਫੀ ਦੇਰ ਤੋਂ ਚੱਲ ਰਹੇ ਸੀਗੇ, ਅੱਜ ਇਹ ਸੰਪੂਰਨ ਹੋ ਗਿਆ, ਕੰਮ ਤਿਆਰ ਹੋ ਗਿਆ ਔਰ ਇਹਦੇ ਵਾਸਤੇ ਅਸੀਂ ਸਾਰਿਆਂ ਦੇ ਬਹੁਤ ਆਭਾਰੀ ਹਾਂ।
Civil surgeon Amritsar doctor Kirandeep Kaur ਦੀ ਪ੍ਰਧਾਨਗੀ ਹੇਠ ਸਿਹਤ ਵਿਭਾਗ ਵੱਲੋਂ ਆਈਡੀਐਸਪੀ ਪ੍ਰੋਗਰਾਮ ਤਹਿਤ ਇੱਕ ਟ੍ਰੇਨਿੰਗ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹੇ ਭਰ ਦੇ medical lab technician, nursing staff ਅਤੇ ਪੈਰਾਮੈਡੀਕਲ ਸਟਾਫ ਦੀ ਟ੍ਰੇਨਿੰਗ ਕਰਵਾਈ ਗਈ। ਇਸ ਪ੍ਰੋਗਰਾਮ ਤਹਿਤ ਜ਼ਿਲ੍ਹੇ ਭਰ ਦੇ ਸਾਰੇ ਇਲਾਕਿਆਂ ਵਿੱਚ ਸਰਵੇਖਣ ਕਰਕੇ ਐਕਟਿਵ ਕੇਸਾਂ ਦੀ ਭਾਲ ਕੀਤੀ ਜਾਂਦੀ ਹੈ ਅਤੇ ਉਹਨਾਂ ਦੀ ਜਾਂਚ ਕਰਵਾਉਣ ਉਪਰੰਤ ਮੁਫਤ ਇਲਾਜ ਕਰਵਾਇਆ ਜਾਂਦਾ ਹੈ। ਇਸ ਦੌਰਾਨ ਐਪੀਡੈਮੋਲੋਜਿਸਟ ਆਈਡੀਐਸਪੀ ਡਾਕਟਰ ਨਵਦੀਪ ਕੌਰ ਵੱਲੋਂ ਸਮੂਹ ਸਟਾਫ ਨੂੰ ਵਿਸਤਾਰਪੂਰਵਕ ਟ੍ਰੇਨਿੰਗ ਦਿੱਤੀ ਗਈ। ਇਸ ਮੌਕੇ ਤੇ ਸਹਾਇਕ ਸਿਵਲ ਸਰਜਨ ਡਾਕਟਰ ਰਾਜਿੰਦਰਪਾਲ ਕੌਰ, ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਜ਼ਿਲ੍ਹਾ ਅਕਾਊਂਟ ਅਫਸਰ ਮਲਵਿੰਦਰ ਸਿੰਘ, ਤ੍ਰਿਪਤਾ ਕੁਮਾਰੀ ਅਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ। ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਪਰਮ ਸੰਤ ਅਦਵੈਤ ਸਰੂਪ ਆਰਤੀ ਦੇਵਾ ਜੀ ਮਹਾਰਾਜ ਦੀ ਅਗਵਾਈ ਹੇਠ ਹੇਮਕੁੰਜ ਵਰਿੰਦਾਵਨ ਵਾਲਿਆਂ ਨੇ ਸਤਕੀਰਤਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ ਅਤੇ ਉਹਨਾਂ ਕੀਰਤਨ ਦਾ ਆਨੰਦ ਮਾਣਿਆ। ਇਸ ਮੌਕੇ ਤੇ ਅਰੁਣ ਖੰਨਾ, ਸੰਜੀਵ ਖੰਨਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਵਿਖੇ ਭਗਵਾਨ ਰਾਮ ਜੀ ਦੀ ਮੂਰਤੀ ਸਥਾਪਨਾ ਦਿਵਸ ਨੂੰ ਇੱਕ ਸਾਲ ਹੋ ਗਿਆ, ਜਿਸ ਦੀ ਖੁਸ਼ੀ ਵਿੱਚ ਪਿੰਡ ਗੁਮਟਾਲਾ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਜਨਕਰਾਜ ਗੁਮਟਾਲਾ, ਬੰਟੀ ਬੌਸ, ਰਾਕੇਸ਼ ਮਦਾਨ, ਨਿਖਿਲ, ਗੌਤਮ, ਜਸ ਮੱਟੂ, ਪ੍ਰਿੰਸ, ਦਵੇਸ਼ ਕੁਮਾਰ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਅੱਜ ਇੱਕ ਸਾਲ ਸਾਡੇ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਜਿਹੜਾ ਉੱਥੇ ਅਯੋਧਿਆ ਦੇ ਵਿੱਚ ਮੰਦਿਰ ਬਣਿਆ, ਉਹਦੇ ਖੁਸ਼ੀ ਦੇ ਵਿੱਚ ਗੁਮਟਾਲੇ ਵਿੱਚ ਲੰਗਰ ਲਗਾਇਆ ਗਿਆ ਹੈ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਅੱਜ ਦੇ ਦਿਨ ਸਾਨੂੰ ਬਹੁਤ ਖੁਸ਼ੀ ਆ, ਰਾਮ ਮੰਦਿਰ ਦਾ ਉਦਘਾਟਨ ਹੋਇਆ ਸੀ ਬਾਈ ਤਰੀਕ ਨੂੰ। ਆਪਾਂ ਉਹਦੀ ਖੁਸ਼ੀ 'ਚ ਅੱਜ ਸਾਰਿਆਂ ਨੂੰ ਵਧਾਈ ਦਿੰਦੇ ਆ, ਨਾਲੇ ਉਹਦੀ ਖੁਸ਼ੀ 'ਚ ਆਪਾਂ ਲੰਗਰ ਲਾਇਆ ਖੀਰ ਦਾ।
ਆਪਾਂ ਸ਼੍ਰੀ ਰਾਮ ਜੀ ਦਾ ਜਿਹੜਾ ਮੰਦਿਰ ਬਣਿਆ ਵਾ ਅਯੋਧਿਆ ਵਿੱਚ, ਉਹਦੇ ਵਾਸਤੇ ਆਪਾਂ ਉਹਦੀ ਖੁਸ਼ੀ ਵਿੱਚ ਇਹ ਲ- ਲੰਗਰ ਲਗਾਇਆ ਔਰ ਆਪਾਂ ਬੜੇ ਖੁਸ਼ ਹਾਂ ਕਿ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਦੀ ਸੇਵਾ ਦਾ ਕਰਨ ਦਾ ਮੌਕਾ ਸਾਨੂੰ ਮਿਲਿਆ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਵੱਲੋਂ ਵਰਲਡ ਕੈਂਸਰ ਕੇਅਰ ਦੇ ਗਲੋਬਲ ਐਮਬੈਸਡਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਗਈ। ਧਰਮਪਾਲ ਪ੍ਰਭਾਕਰ ਨੇ ਆਖਿਆ ਕਿ ਸੰਸਥਾ ਬਹੁਤ ਜਲਦੀ ਡਾਕਟਰ ਧਾਲੀਵਾਲ ਨੂੰ ਇੱਕ ਢੁਕਵਾਂ ਪੁਰਸਕਾਰ ਦੇ ਕੇ ਸਨਮਾਨਿਤ ਕਰੇਗੀ। ਇਸ ਮੌਕੇ ਠੇਕੇਦਾਰ ਦਲਜੀਤ ਸਿੰਘ, ਪ੍ਰਸਿੱਧ ਸਮਾਜ ਸੇਵਕ ਰਣਜੀਤ ਸਿੰਘ ਉੱਪਲ, ਮੈਡਮ ਡਿੰਪਲ, ਅੰਮ੍ਰਿਤਪਾਲ ਸਿੰਘ ਸਮੇਤ ਸੰਸਥਾ ਦੇ ਮੈਂਬਰ ਮੌਜੂਦ ਸਨ। ਅਯੋਧਿਆ ਵਿਖੇ ਵਿਸ਼ਾਲ ਸ਼੍ਰੀ ਰਾਮ ਮੰਦਿਰ ਦੇ ਸਥਾਪਨਾ ਦਿਵਸ ਦੇ ਮੌਕੇ ਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਟਰਸਟ ਕਰਤਾਰ ਨਗਰ ਵਿਖੇ ਸ਼੍ਰੀ ਸੁੰਦਰਕਾਂਡ ਦੇ ਪਾਠ ਕਰਵਾਏ ਗਏ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਪਵਨ ਸੰਸਨ ਸਮਨ ਦਵਨ ਵਿਸ਼ਾਦ ਰਘੁਪਤਿ ਗੁਣ ਗਣਾ। ਸਗਲ ਆਸ ਪਰੋਸ ਗਾਵੇ।
ਸੁਣੀ ਸੰਤਤ ਸਠ ਮਨਾ। ਸਾਗਰ ਸੁਨੀਤ ਕਈ ਭਵਾ, ਸਿੰਧੂ ਬਿਨਾ ਜਲ ਜਾਨ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਮਨ ਵਸੋ ਸੀਤਾ ਰਾਮ, ਮੇਰੇ ਘਰ ਆਸੋ ਪਿਆਰੇ ਰਾਮ।
ਅਯੋਧਿਆ ਸਥਿਤ ਸ਼੍ਰੀ ਰਾਮ ਮੰਦਿਰ ਦਾ ਪਹਿਲਾ ਸਥਾਪਨਾ ਦਿਵਸ ਬੜੀ ਧੂਮਧਾਮ ਦੇ ਨਾਲ ਸ਼੍ਰੀ ਰਾਮ ਦਰਬਾਰ ਭੱਲਾ ਕਲੋਨੀ ਵਿਖੇ ਪ੍ਰਧਾਨ ਹੰਸਰਾਜ ਵਿਸ਼ਿਸ਼ਟ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਵਰਲਡ ਹਿਊਮਨ ਰਾਈਟਸ ਕੌਂਸਲ ਦੇ ਜ਼ਿਲ੍ਹਾ ਇੰਚਾਰਜ ਦੀਪਕ ਸੂਰੀ ਅਤੇ ਰਵੀ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਨਤਮਸਤਕ ਹੋਏ ਅਤੇ ਸੰਗਤਾਂ ਨੂੰ ਸ਼੍ਰੀ ਰਾਮ ਮੰਦਿਰ ਦੇ ਪਹਿਲੇ ਸਥਾਪਨਾ ਦਿਵਸ ਦੀ ਵਧਾਈ ਦਿੱਤੀ। ਦੀਪਕ ਸੂਰੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੂਰੇ ਵਿਸ਼ਵ ਵਿੱਚ ਵਸਦੇ ਹਿੰਦੂਆਂ ਵੱਲੋਂ ਬਾਈ ਜਨਵਰੀ ਦਾ ਦਿਨ ਦੀਵਾਲੀ ਵਾਂਗ ਮਨਾਇਆ ਗਿਆ। ਇਸ ਮੌਕੇ ਸਮੂਹ ਅਹੁਦੇਦਾਰ ਸ਼੍ਰੀ ਹਨੂਮਾਨ ਚਾਲੀਸਾ ਦੇ ਪਾਠ ਕੀਤੇ ਗਏ। ਪੰਡਿਤ ਮਦਨ ਭਾਰਦਵਾਜ ਅਤੇ ਪੰਡਿਤ ਮੋਹਿਤ ਸ਼ਰਮਾ ਨੇ ਵਿਸ਼ੇਸ਼ ਪੂਜਾ ਵੀ ਕੀਤੀ ਅਤੇ ਸ਼ਰਧਾਲੂਆਂ ਨੂੰ ਪ੍ਰਸ਼ਾਦ ਵੰਡਿਆ। ਮੰਦਿਰ ਦੇ ਪ੍ਰਬੰਧਕਾਂ ਵੱਲੋਂ ਵਰਲਡ ਹਿਊਮਨ ਰਾਈਟਸ ਕੌਂਸਲ ਦੇ ਜ਼ਿਲ੍ਹਾ ਇੰਚਾਰਜ ਦੀਪਕ ਸੂਰੀ ਅਤੇ ਰਵੀ ਪ੍ਰਕਾਸ਼ ਨੂੰ ਸ਼੍ਰੀ ਰਾਮ ਜੀ ਦੇ ਸਿਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹੰਸਰਾਜ, ਸੁਖਦੇਵ ਰਾਜ, ਸੁਦੇਸ਼ ਚੰਦਰ, ਰਮਨ ਕੁਮਾਰ, ਸੁਰਿੰਦਰ, ਨਿਤਿਨ ਸਮੇਤ ਮੈਂਬਰ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅਮਨਦੀਪ ਹਸਪਤਾਲ ਵਿੱਚ ਡਾਕਟਰ ਸ਼ਸ਼ਾਂਕ ਨਾਲ ਕੈਂਸਰ ਦੇ ਇਲਾਜ ਵਿੱਚ ਹੋਈ ਤਰੱਕੀ। ਅਟਾਰੀ ਵਾਹਗਾ ਸਰਹੱਦ ਤੇ ਪਹੁੰਚੀ ਬਾਈਕ ਰੈਲੀ, ਬੀਐਸਐਫ ਵੱਲੋਂ ਕੀਤਾ ਗਿਆ ਸਵਾਗਤ। ਪੁਲਿਸ ਲਾਈਨ ਤਰਨਤਾਰਨ ਵਿਖੇ ਮਨਾਇਆ ਜਾਵੇਗਾ ਗਣਤੰਤਰ ਦਿਵਸ, ਆਖਿਆ ਡਿਪਟੀ ਕਮਿਸ਼ਨਰ ਤਰਨਤਾਰਨ ਰਾਹੁਲ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।